ਸਤਿ ਸ੍ਰੀ ਅਕਾਲ ਸਾਰਿਆਂ ਨੂੰ Doctorsidhu ਵੱਲੋਂ। ਅੱਜ ਆਪਾਂ ਗੱਲ ਕਰਨੀ ਆ ਜਿਹੜੇ ਹਾਲਾਤ ਇਸ ਟਾਈਮ ਬਣੇ ਹੋਏ ਆ ਇੰਡੀਆ ਪਾਕਿਸਤਾਨ ਦੇ ਵਿਚਾਲੇ। ਜਿੱਦਾਂ ਤੁਸੀਂ ਖਬਰਾਂ ਦੇਖ ਹੀ ਲਈਆਂ ਵਾ ਵੀ ਕੀ ਹੋਇਆ, ਔਰ ਜੋ ਵੀ ਕਸ਼ਮੀਰ ਦੇ ਵਿੱਚ ਜਿਹੜੇ ਘੁੰਮਣ ਗਏ ਸੀ ਲੋਕ, ਉਹਨਾਂ ਨੂੰ ਗੋਲੀ ਮਾਰੀ ਗਈ ਉਹਨਾਂ ਦਾ ਧਰਮ ਪੁੱਛ ਕੇ। ਔਰ ਇਹ ਸਭ ਤੋਂ ਵੱਡੀ ਸ਼ਰਾਰਤ ਜਿਹੜੀ ਆ ਪਾਕਿਸਤਾਨ ਨੇ ਕੀਤੀ ਔਰ ਅੱਗੇ ਬੰਦੇ ਕਰਕੇ, ਕਿਉਂਕਿ ਉਹ ਨਹੀਂ ਚਾਹੁੰਦਾ ਵੀ ਕਸ਼ਮੀਰ ਦੇ ਵਿੱਚ ਸ਼ਾਂਤੀ ਹੋਵੇ। ਉਸ ਤੋਂ ਬਾਅਦ ਬੇਵਕੂਫੀਆਂ ਕਰ ਰਿਹਾ। ਬਟ ਮੈਂ ਕੱਲ੍ਹ ਨਿਊਜ਼ ਦੇਖ ਰਿਹਾ ਸੀ, ਪਾਕਿਸਤਾਨ ਦੀ ਨਿਊਜ਼ ਵੀ ਦੇਖ ਰਿਹਾ ਸੀ ਸਾਰੀ। ਜਿਹੜੀ ਐਕਸ਼ਨ ਇੰਡੀਆ ਨੇ ਲਏ ਆ ਵੀ ਪਾਣੀ ਜਿਹੜਾ ਟ੍ਰੀਟੀ ਹੈ ਜਿਹੜੀ ਬੰਦ ਕਰਨ ਦਾ, ਪਾਣੀ ਦਾ ਜਿਹੜਾ ਸਮਝੌਤਾ ਸੀਗਾ ਉਹ ਕੈਂਸਲ ਕਰਨ ਨੂੰ। ਬੰਦ ਕਰਨਾ ਤਾਂ ਹਜੇ ਬਾਅਦ ਦੀ ਗੱਲ ਆ, ਪਾਣੀ ਬੰਦ ਨਹੀਂ ਕੀਤਾ ਗਿਆ, ਨਾ ਕੀਤਾ ਹੈ ਅਜੇ, ਉਹਨੂੰ ਟਾਈਮ ਲੱਗਦਾ ਆ, ਕਿਉਂਕਿ ਕਈ ਲੋਕ ਇਹ ਕਹਿ ਰਹੇ ਵੀ ਪਾਣੀ ਪਾਕਿਸਤਾਨ ਦਾ ਜਿਹੜਾ ਵੀ ਇਹ ਬੰਦ ਕਰ ਦਿੱਤਾ ਗਿਆ ਵਾ। ਇਹ ਨਹੀਂ ਹੋਇਆ ਇੱਦਾਂ ਦਾ। ਉਹ ਇੱਕ ਸਮਝੌਤਾ ਚੱਲ ਰਿਹਾ ਸੀਗਾ ਆਪਸ ਦੇ ਵਿੱਚ, ਜਿਹੜੀ ਗੱਲਬਾਤ ਚੱਲ ਰਹੀ ਸੀ, ਉਹਨੂੰ ਕੈਂਸਲ ਕਰ ਦਿੱਤਾ। ਦੂਸਰਾ, ਜਿਹੜੇ ਵੀਜ਼ੇ ਸੀਗੇ ਪਾਕਿਸਤਾਨ ਦੇ, ਜਿੰਨੇ ਬੰਦੇ ਇੰਡੀਆ ਦੇ ਵਿੱਚ ਆਏ ਸੀ, ਉਹਨਾਂ ਨੂੰ ਭਾਰਤ ਛੱਡਣ ਦੀ ਇੱਕ ਨੋਟਿਸ ਜਾਰੀ ਕਰ ਦਿੱਤਾ ਗਿਆ ਕਿ 48 ਘੰਟੇ ਦੇ ਵਿੱਚ ਤੁਸੀਂ ਆਪਣਾ ਇੰਡੀਆ ਨੂੰ ਛੱਡ ਦਿਓ। ਫਿਰ ਉਸ ਤੋਂ ਬਾਅਦ ਹੋਰ ਵੀ ਐਕਸ਼ਨ ਜਿਹੜੇ ਲਏ ਗਏ ਕਾਫੀ। ਉੱਧਰੋਂ ਪਾਕਿਸਤਾਨ ਨੇ ਵੀ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ, ਮੈਂ ਜਿਹੜੀ ਕੱਲ੍ਹ ਨਿਊਜ਼ ਦੇਖ ਰਿਹਾ ਸੀਗਾ। ਐਡੇ ਬੇਵਕੂਫ ਲੋਕ ਆ, ਉਹਨਾਂ ਨੂੰ ਇਹ ਨਹੀਂ ਪਤਾ। ਅੱਛਾ, ਉਹੀ ਉਹਨਾਂ ਨੇ ਐਕਸ਼ਨ ਲਿਆ ਜਿਹੜਾ ਇਹਨਾਂ ਨੇ ਲਿਆ, ਉਸ ਤੋਂ ਇੱਕ ਐਕਸਟਰਾ ਐਕਸ਼ਨ ਲਿਆ ਜਿਹੜਾ ਉਹਨਾਂ ਨੂੰ ਮਤਲਬ ਹੀ ਨਹੀਂ ਪਤਾ ਉਸ ਗੱਲ ਦਾ। ਉਹਨਾਂ ਨੇ ਕਿਹਾ ਵੀ ਜਿਹੜਾ ਸ਼ਿਮਲਾ ਸਮਝੌਤਾ ਉਹਨੂੰ ਵੀ ਅਸੀਂ ਕੈਂਸਲ ਕਰਦੇ ਹਾਂ, ਕਿਉਂਕਿ ਉਹ ਜੇ ਕੈਂਸਲ ਕਰਦੇ ਆ ਤਾਂ ਉਹਨਾਂ ਨੂੰ ਇਹ ਨਹੀਂ ਪਤਾ ਵੀ ਉਹਦੇ ਵਿੱਚ ਨੁਕਸਾਨ ਤੁਹਾਡਾ ਆ। ਆਖਰ ਆਪਾਂ ਅੱਜ ਗੱਲ ਕਰਨੀ ਆ ਸ਼ਿਮਲਾ ਸਮਝੌਤਾ ਹੈ ਕੀ ਸੀਗਾ। ਜਦੋਂ 71 ਦੀ ਜੰਗ ਲੱਗੀ ਸੀ, 73 93,000 ਫੌਜ ਨੂੰ ਸਰੈਂਡਰ ਕਰਾਇਆ ਸੀਗਾ ਇੰਦਰਾ ਗਾਂਧੀ ਦੇ ਟਾਈਮ ਦੇ ਵਿੱਚ, ਤੇ 11,000 ਮੀਲ ਮੁਰੱਬਾ ਜਿਹੜਾ ਜਗ੍ਹਾ ਸੀਗੀ ਘੇਰ ਲਈ ਸੀ ਇੰਡੀਆ ਨੇ ਇੱਧਰ ਰਾਜਸਥਾਨ ਸਾਈਡ, ਸਿੰਧ ਸਾਈਡ ਦੀ, ਔਰ ਜਿਹੜਾ ਕਬਜ਼ੇ ਦੇ ਵਿੱਚ ਜਿੱਥੇ ਵੀ ਜਗ੍ਹਾ ਜਿਹੜੀ ਹਿੰਦੁਸਤਾਨ ਨੇ ਕਬਜ਼ਾ ਕਰ ਲਿਆ ਸੀ ਪਾਕਿਸਤਾਨ ਤੇ, ਉਹ ਛੱਡੀ ਸੀਗੀ ਜਗ੍ਹਾ ਵਾਪਸ। ਕਸ਼ਮੀਰ ਵਾਲਾ ਜਿਹੜਾ ਬਾਰਡਰ ਸੀਗਾ ਉਹਨੂੰ ਕਿਹਾ ਸੀ ਵੀ ਗੱਲਬਾਤ ਦੇ ਨਾਲ ਸਮਝੌਤਾ ਕਰਨਾ ਆਪਾਂ, ਗੱਲਬਾਤ ਦੇ ਨਾਲ ਇਹਦਾ ਹੱਲ ਕੱਢਾਂਗੇ ਔਰ ਜਿਹੜੇ ਕੋਈ ਵੀ ਲੜਾਈ ਝਗੜਾ ਨਹੀਂ ਹੋਊਗਾ, ਜਿਹੜਾ ਬਾਰਡਰ ਆ ਉਹ ਕਾਇਮ ਰਹੂਗਾ ਜਿਹੜਾ ਹੈਗਾ ਆ। ਉਹਦੇ ਅਧੀਨ ਇਹ ਜਿਹੜਾ ਸਾਰਾ ਸਮਝੌਤਾ ਸੀਗਾ, ਜਿਹੜਾ ਸ਼ਿਮਲਾ ਸਮਝੌਤਾ, 93,000 ਫੌਜ ਨੂੰ ਜਿਹੜਾ ਵਾਪਸ ਕੀਤਾ ਗਿਆ ਸੀਗਾ ਜਿਹੜੇ ਪਾਕਿਸਤਾਨ ਦੇ ਫੜੇ ਹੋਏ ਸੀਗੇ। ਉਹ ਜੇ ਇਹਨਾਂ ਨੇ ਕੈਂਸਲ ਕਰ ਦਿੱਤਾ ਸਮਝੌਤਾ, ਤਾਂ ਇੰਡੀਆ ਦਾ ਹੁਣ ਹੱਕ ਬਣਦਾ ਵੀ ਤੁਸੀਂ 93,000 ਫੌਜ ਵੀ ਵਾਪਸ ਦੇ ਦਿਓ, ਨਾਲ ਜਿਹੜਾ ਕਸ਼ਮੀਰ ਹੈ ਉਹਦੇ ਵਿੱਚ ਜਿਹੜਾ ਬਾਰਡਰ ਹੈ ਉਹਨੂੰ ਅਸੀਂ ਨਹੀਂ ਮੰਨਦੇ, ਤੇ ਉਹ ਕਦੇ ਵੀ ਅਸੀਂ ਆਪਣਾ ਕਸ਼ਮੀਰ ਜਿਹੜਾ ਵਾਪਸ ਲੈ ਸਕਦੇ ਹਾਂ। ਹੁਣ ਉਹ ਬਾਰਡਰ ਵਾਲਾ ਸਮਝੌਤਾ ਵੀ ਕੈਂਸਲ ਹੋ ਗਿਆ ਸਮਝ ਲਓ, ਜੇ ਉਹ ਗੱਲ ਕੈਂਸਲ ਹੁੰਦਾ ਵਾ ਸ਼ਿਮਲਾ ਸਮਝੌਤਾ।
ਦੂਸਰਾ ਜਿਹੜਾ ਕੈਂਸਲ ਇਹ ਕਰ ਰਹੇ ਸੀਗੇ ਗੱਲ, ਉਹਦੇ ਵਿੱਚ اک تاں ਫੌਜੀਆਂ ਦੀ ਗੱਲ ਸੀਗੀ, ਉਹ ਵਾਪਸ ਜਿਹੜਾ ਸਾਡਾ ਕਬਜ਼ਾ ਕੀਤਾ ਹੋਇਆ ਸੀ ਪਾਕਿਸਤਾਨ ਦੇ ਉੱਤੇ, ਜਿੰਨੀ ਜਗ੍ਹਾ ਦੇ ਉੱਤੇ ਅਸੀਂ ਕਬਜ਼ਾ ਕੀਤਾ ਸੀਗਾ, ਉਹ ਵੀ ਸਾਨੂੰ ਵਾਪਸ ਦੇਣੀ ਪਊਗੀ। ਹੁਣ ਜਦੋਂ ਬਾਅਦ ਵਿੱਚ ਉਹਨਾਂ ਨੇ ਦੇਖਿਆ ਵੀ ਇਹਦੇ ਵਿੱਚ ਤਾਂ ਆਹ ਆਹ ਸ਼ਰਤਾਂ ਹੈਗੀਆਂ, ਇਹ ਤਾਂ ਸਾਡੇ ਹੱਕ ਦੇ ਵਾਸਤੇ ਸੀਗਾ। ਹੁਣ ਪਾਕਿਸਤਾਨ ਨੂੰ ਸਮਝ ਨਹੀਂ ਆ ਰਹੀ ਕਿ ਅਸੀਂ ਕੀ ਕਰੀਏ ਕੀ ਹੁਣ ਇਸ ਟਾਈਮ, ਕਿਉਂਕਿ ਉਹਨਾਂ ਦੇ ਕੋਲ ਕੋਈ ਜਗ੍ਹਾ, ਉਹਨਾਂ ਨੂੰ ਸਮਝ ਨਹੀਂ ਆ ਰਹੀ ਇਸ ਗੱਲਬਾਤ ਤੇ ਵੀ ਹੁਣ ਅਸੀਂ ਇਹਦਾ ਹੱਲ ਕੀ ਕੱਢੀਏ, ਕਿਉਂਕਿ ਉਹਨਾਂ ਨੇ ਐਲਾਨ ਤਾਂ ਕਰ ਦਿੱਤਾ ਵੀ ਅਸੀਂ ਜਿਹੜਾ ਸ਼ਿਮਲਾ ਸਮਝੌਤਾ ਉਹਨੂੰ ਕੈਂਸਲ ਕਰ ਰਹੇ ਹਾਂ, ਤੇ ਪੜ੍ਹਿਆ ਉਹਨੂੰ ਹੈ ਨਹੀਂ ਵੀ ਉਹਦੇ 'ਚ ਹੈ ਕੀ ਸੀਗਾ। ਉਹ ਸਾਰਾ ਪਾਕਿਸਤਾਨ ਦਾ ਹੀ ਫਾਇਦਾ ਸੀ ਉਹਦੇ ਵਿੱਚ, ਹੁਣ ਉਲਟਾ ਨੁਕਸਾਨ ਹੈ। ਦੂਜੀ ਗੱਲ ਪਾਣੀ ਦੀ ਗੱਲ ਆ। ਪਾਣੀ ਰੋਕਣ ਨੂੰ ਟਾਈਮ ਲੱਗਦਾ, ਇੱਕਦਮ ਪਾਣੀ ਨਹੀਂ ਰੁਕਦਾ। ਇਹ ਇੱਕ ਜਿਹੜੇ ਸਮਝੌਤਾ ਗੱਲਬਾਤ ਚੱਲ ਰਹੀ ਸੀ, ਸਿਰਫ ਉਹ ਕੈਂਸਲ ਹੋਈ ਸੀ, ਪਾਣੀ ਅਜੇ ਚੱਲੇਗਾ, ਕਿਉਂਕਿ ਉਸ ਤੋਂ ਬਾਅਦ ਇੰਡੀਆ ਡੈਮ ਬਣਾਉਂਦਾ ਆ ਜਾਂ ਪਾਣੀ ਉਹਦੇ ਵਿੱਚ ਇੰਡੀਆ ਕੀ ਕਰਦਾ, ਡੈਮ ਬਣਾ ਲੈਂਦਾ ਜਾਂ ਪਾਣੀ ਨੂੰ ਕਨਵਰਟ ਕਰਦਾ ਦੂਸਰੀ ਸਾਈਡ ਤੇ, ਤਾਂ ਉਹਦੇ ਤੇ ਇਫੈਕਟ ਪਾਕਿਸਤਾਨ ਦੇ ਉੱਤੇ ਇਹ ਪਊਗਾ ਕਿ ਪਾਕਿਸਤਾਨ ਜਿਹੜਾ ਹੈਗਾ ਬਹੁਤ ਉਹਦਾ ਬੁਰਾ ਹਾਲ ਹੋ ਜਾਊਗਾ। ਉੱਥੇ ਖੇਤੀਬਾੜੀ ਜਾਂ ਪੀਣ ਵਾਲਾ ਪਾਣੀ, ਉਹਦੀ ਬੜੀ ਤੰਗੀ ਆ ਜਾਊਗੀ। 80% ਖੇਤੀ ਪਾਕਿਸਤਾਨ ਦੀ ਤਬਾਹ ਹੋ ਜਾਊਗੀ, ਦਰਿਆਵਾਂ ਦੇ ਵਿੱਚ ਪਾਣੀ ਨਹੀਂ ਜਾਊਗਾ। ਤੇ ਇਹ ਗੱਲਬਾਤ ਸਾਰੀ ਜਿਹੜੀ ਹੈ ਇਹ ਕੀਤੀ ਜਾ ਰਹੀ ਹੈ। ਦੂਸਰੀ ਗੱਲ, ਬਹੁਤ ਸਾਰੀ ਵਹਿਮ ਭਰਮ ਪੈ ਜਾਂਦੇ ਨੇ ਗੱਲਾਂ ਬਾਤਾਂ 'ਚ ਲੋਕਾਂ ਨੂੰ, ਨਿਊਜ਼ ਵਾਲੇ ਕੁਛ ਇਹੋ ਜਿਹੀਆਂ ਗੱਲਾਂ ਉਛਾਲ ਦਿੰਦੇ ਆ। ਇਹਦਾ ਜਿਹੜੀ ਦੂਜੀ ਗੱਲ ਹੈ, ਸਾਰੇ ਪਾਸੇ ਫੌਜਾਂ ਤਿਆਰ ਹੋ ਰਹੀਆਂ, ਉਹ ਵੀ ਤਿਆਰ ਹੋ ਰਹੇ ਆ। ਇਸ ਟਾਈਮ ਦਰਅਸਲ ਪਾਕਿਸਤਾਨ ਡਰਿਆ ਹੋਇਆ ਕਿ ਪਤਾ ਨਹੀਂ ਇੰਡੀਆ ਕਿਹੜਾ ਐਕਸ਼ਨ ਲਊਗਾ ਜਾਂ ਜੰਗ ਵਾਲੇ ਪਾਸੇ ਨੂੰ ਗਿਆ ਤਾਂ ਸਾਡਾ ਕੀ ਹੋਊਗਾ, ਕਿਉਂਕਿ ਉਹਨਾਂ ਦੇ ਤਾਂ ਗੱਡੀਆਂ ਦੇ ਵਿੱਚ ਤੇਲ ਪਾਉਣ ਲਈ ਵੀ ਪੈਸੇ ਹੈ ਨਹੀਂ ਗੇ। ਦੂਸਰੇ ਪਾਸੇ ਤੋਂ ਦੋਨੇ ਬਾਰਡਰਾਂ ਤੋਂ ਜਿਹੜਾ ਆਪਣਾ ਬਾਰਡਰ ਲੱਗਦਾ ਅਫਗਾਨਿਸਤਾਨ ਦੇ ਨਾਲ, ਉੱਥੇ ਵੀ ਉਹਨਾਂ ਦੀ ਲੜਾਈ ਚੱਲ ਰਹੀ ਆ। ਬਲੋਚਿਸਤਾਨ ਦੇ ਵਿੱਚ ਲੜਾਈ ਚੱਲ ਰਹੀ ਆ। ਬਲੋਚਿਸਤਾਨ ਦੇ ਵਿੱਚ ਜਿਹੜੀ ਅਪਡੇਟ ਤੁਹਾਨੂੰ ਦਵਾਂ ਕਿ ਬੜਾ ਉੱਥੇ ਵੀ ਇਸ ਟਾਈਮ ਮੁਜ਼ਾਹਰੇ ਹੋ ਰਹੇ ਆ, ਜਿਨ੍ਹਾਂ ਨੂੰ ਅਸੀਂ ਜਿਹੜਾ ਜਲੂਸ ਕਹਿੰਦੇ ਆ, ਕੱਢ ਰਹੇ ਆ, ਉਹ ਸਾਰੇ ਮੁਜ਼ਾਹਰੇ ਕਰ ਰਹੇ ਇੰਡੀਆ ਦੇ ਹੱਕ ਦੇ ਵਿੱਚ ਕਿ ਤੁਸੀਂ ਜੰਗ ਲਓ, ਅਸੀਂ ਤੁਹਾਡੇ ਨਾਲ ਹੈਗੇ ਆ, ਲੜਾਂਗੇ, ਕਿਉਂਕਿ ਉਹ ਕਹਿੰਦੇ ਵੀ ਅਸੀਂ ਆਪਣਾ ਮੁਲਕ ਆਜ਼ਾਦ ਕਰਾਉਣਾ। ਉੱਧਰੋਂ ਸਿੰਧ ਦੇ ਵਿੱਚ ਵੀ ਕਾਫੀ ਪਰੇਸ਼ਾਨੀ ਖੜ੍ਹੀ ਹੋਈ ਜਾਂਦੀ ਆ। ਪਾਕਿਸਤਾਨ ਨੂੰ ਹੁਣ ਪਤਾ ਨਹੀਂ ਲੱਗ ਰਿਹਾ ਵੀ ਅਸੀਂ ਕਰੀਏ ਕੀ। ਬਾਕੀ ਇੰਟਰਨੈਸ਼ਨਲ ਲੈਵਲ ਦੇ ਉੱਤੇ ਸਾਰੇ ਮੁਲਕ ਜਿਹੜੇ ਨੇ ਉਹ ਪਾਕਿਸਤਾਨ ਦੇ ਖਿਲਾਫ ਆ। ਸਾਰਿਆਂ ਨੇ ਪਾਕਿਸਤਾਨ ਦਾ ਜਿਹੜਾ ਸਿਸਟਮ ਹੈ ਬਹੁਤ ਡਾਊਨ ਪਹਿਲਾਂ ਹੀ ਸੀਗਾ, ਉਹ ਡਾਊਨ ਹੋ ਗਿਆ। ਇੰਡੀਆ ਨੇ ਲੱਕ ਤੋੜ ਕੇ ਰੱਖ ਦਿੱਤਾ ਪਾਕਿਸਤਾਨ ਦਾ ਇਸ ਟਾਈਮ, ਜੇ ਆਪਾਂ ਸਿੱਧਾ ਕਹੀਏ ਤਾਂ। ਇਹ ਐਕਸ਼ਨ ਜਿਹੜੇ ਲਏ ਨੇ, ਬਹੁਤ ਵਧੀਆ ਐਕਸ਼ਨ ਲਏ ਨੇ, ਕਿਉਂਕਿ ਪਹਿਲੇ ਦੀਆਂ ਸਰਕਾਰਾਂ ਨੇ ਕੋਈ ਏਦਾਂ ਦੇ ਐਕਸ਼ਨ ਨਹੀਂ ਲਏ ਸੀਗੇ ਜਿਹੜੇ ਏਦਾਂ ਸੀ। ਅਸੀਂ ਕੀ ਕਰਦੇ ਸੀ, ਜਿਹੜੇ ਅੱਤਵਾਦੀ ਉੱਧਰ ਹੁੰਦੇ ਸੀਗੇ, ਉਹਨਾਂ ਤੇ ਅਟੈਕ ਕਰ ਦਿੱਤਾ, ਉਹ ਫਿਰ ਉਨੇ ਹੀ ਫਿਰ ਹੋ ਜਾਂਦੇ ਆ। ਉਹਨਾਂ ਦਾ ਤਾਂ ਕੰਮ, ਉਹਨਾਂ ਦੀ ਫੈਕਟਰੀ ਚੱਲ ਰਹੀ ਆ, ਜਿੱਥੋਂ ਉਹ ਅੱਤਵਾਦੀ ਪੈਦਾ ਕਰਦੇ ਆ ਔਰ ਵਾਪਸ ਇੰਡੀਆ ਦੇ ਵਿੱਚ ਉਹਨਾਂ ਨੂੰ ਵਾੜਦੇ ਸੀਗੇ। ਹੁਣ ਕਸ਼ਮੀਰ ਜਿਹੜਾ ਸੀਗਾ ਬਹੁਤ ਤਰੱਕੀ ਤੇ ਚਲੇ ਗਿਆ, ਉਹਨਾਂ ਦਾ ਕਸ਼ਮੀਰ ਬਹੁਤ ਪਿੱਛੇ ਰਹਿ ਗਿਆ ਸੀਗਾ। ਹਿੰਦੁਸਤਾਨ ਦੇ ਕਸ਼ਮੀਰ ਨੇ ਬਹੁਤ ਤਰੱਕੀ ਕੀਤੀ, ਕਸ਼ਮੀਰੀ ਬੜੇ ਖੁਸ਼ ਸੀਗੇ, ਕੋਈ ਉੱਥੇ ਇਹੋ ਜਿਹਾ ਰੌਲਾ ਨਹੀਂ ਸੀ ਇੰਨਾ। ਕਿਤੇ ਥੋੜ੍ਹੀਆਂ ਬਹੁਤੀਆਂ ਜਿਹੜੀਆਂ ਘਟਨਾ ਜਿਹੜੀਆਂ ਹੋ ਜਾਂਦੀਆਂ ਸੀ ਕਈ ਵਾਰੀ, ਉਹਨਾਂ ਦਾ ਕਰਕੇ ਥੋੜ੍ਹਾ ਜਿਹਾ اوتھے ਹਲਚਲ ਸੀਗੀ, ਬਾਕੀ ਸਭ ਠੀਕ ਸੀਗਾ। ਉਹ ਨਹੀਂ ਚਾਹੁੰਦਾ ਪਾਕਿਸਤਾਨ ਕਿ ਇਹ ਕਸ਼ਮੀਰ ਤਰੱਕੀ ਕਰੇ। ਦੂਜਾ ਉਹਦਾ ਕਾਰਨ ਇਹ ਸੀਗਾ ਭੇਜਣ ਦਾ, ਇਹ ਕੰਮ ਜਿਹੜਾ ਉਹਨਾਂ ਨੇ ਗੰਦਾ ਕੀਤਾ ਕਿ ਜਿਹੜੇ ਇੰਡੀਆ ਦੇ ਕਸ਼ਮੀਰ ਦੇ ਲੋਕ ਖੁਸ਼ ਸੀਗੇ ਔਰ ਦੂਜੇ ਪਾਸੇ ਜਿਹੜਾ ਕਸ਼ਮੀਰ ਕਬਜ਼ਾ ਕੀਤਾ ਹੋਇਆ ਪਾਕਿਸਤਾਨ ਨੇ, ਉਹਦੇ ਤੇ ਪਾਕਿਸਤਾਨ ਵਾਲਿਆਂ ਦਾ ਇਹ ਸਿਸਟਮ ਸੀਗਾ ਕਿ ਉੱਥੇ ਦੇ ਕਸ਼ਮੀਰੀ ਜਿਹੜੇ ਸੀ, ਤੁਹਾਨੂੰ ਪਤਾ ਹੀ ਹੈ ਕਿ ਕਿੰਨਾ ਪਿੱਛੇ ਜਿਹੇ ਜਲੂਸ ਕੱਢ ਰਹੇ ਸੀ ਇਹਨਾਂ ਦਾ, ਇਕੱਠੇ ਹੋ ਕੇ ਸਾਰਿਆਂ ਨੇ ਬੜੇ ਮੁਜ਼ਾਹਰੇ ਕੀਤੇ ਸੀਗੇ ਵੀ ਸਾਨੂੰ ਰਾਹ ਖੋਲ੍ਹ ਦਿਓ ਇੰਡੀਆ ਨੂੰ, ਅਸੀਂ ਇੰਡੀਆ ਦੇ ਨਾਲ ਰਹਿਣਾ ਚਾਹੁੰਦੇ ਹਾਂ, ਸਾਨੂੰ ਭੁੱਖੇ ਮਾਰ ਦਿੱਤਾ। ਉੱਥੇ ਸਾਰਾ ਕੁਛ ਜਿਹੜਾ ਨਦੀਆਂ ਦਰਿਆ ਉੱਥੋਂ ਨਿਕਲਦੇ ਸੀ, ਉਹਦਾ ਯੂਜ਼ ਪਾਕਿਸਤਾਨ ਕਰ ਰਿਹਾ ਸੀ, ਬਿਜਲੀ ਬਣਦੀ ਉਹ ਸਾਰੀ ਪਾਕਿਸਤਾਨ ਪੰਜਾਬ ਦੇ ਵਿੱਚ ਜਾ ਰਹੀ ਸੀਗੀ। ਤੇ ਉਹਨਾਂ ਦਾ ਵਿਚਾਰਿਆਂ ਦੀਆਂ ਰੋਡਾਂ ਵੀ ਟੁੱਟੀਆਂ ਹੋਈਆਂ ਨੇ, ਨਾ ਨੌਕਰੀਆਂ ਨੇ, ਨਾ ਆਟਾ ਮਿਲਦਾ ਸੀ ਉਹਨਾਂ ਨੂੰ, ਬੜੇ ਦੁਖੀ ਨੇ, ਉਹਨਾਂ ਦੇ ਵਿੱਚ ਕੋਈ ਤਰੱਕੀ ਨਹੀਂ ਹੋਈ। ਚਾਈਨਾ ਵਿੱਚ ਦੀ ਜਿਹੜਾ ਚਾਈਨਾ ਦਾ ਰੋਡ ਜਾ ਰਿਹਾ ਸੀਗਾ, ਬੈਲਟ ਰੋਡ ਜਿਹੜਾ ਸੀਗਾ, ਉਹ ਵੀ ਕਸ਼ਮੀਰ ਦੇ ਵਿੱਚ ਦੀ ਕੱਢ ਦਿੱਤਾ ਗਿਆ ਤੇ ਉਹ ਪਹਿਲਾਂ ਹੀ ਬੜੇ ਪਰੇਸ਼ਾਨ ਸੀਗੇ। ਤੇ ਇਸ ਕਰਕੇ ਪਾਕਿਸਤਾਨ ਨੂੰ ਵੀ ਸਮਝ ਨਹੀਂ ਆ ਰਹੀ ਸੀ ਵੀ ਕਰੀਏ ਕੀ। ਪਰ ਹੁਣ ਪਾਕਿਸਤਾਨ ਦਾ ਜਿਹੜਾ ਲੱਕ ਟੁੱਟਾ ਹੈ, ਉਹ ਗਿੱਦੜ ਭਭਕੀਆਂ ਦਿੰਦਾ ਨਿਊਕਲੀਅਰ ਦੀਆਂ। ਕੱਲ੍ਹ ਮੈਂ ਸੁਣ ਰਿਹਾ ਸੀਗਾ, ਜਿਹੜੇ ਉਹਨਾਂ ਦੇ ਪੜ੍ਹੇ ਲਿਖੇ ਆਪਣੇ ਆਪ ਨੂੰ ਬੰਦੇ ਕਹਿੰਦੇ ਆ ਵੀ ਕਾਫੀ ਉਹ ਨਿਊਜ਼ ਦੇ ਉੱਤੇ ਹੁੰਦੇ ਆ, ਤੇ ਉਹਨਾਂ ਨੇ ਵੀ ਕਿਹਾ ਵੀ ਇੱਕੋ ਹੀ ਵਾਰ ਆ ਜਿਹੜੀ ਨਿਊਕਲੀਅਰ ਵਾਰ ਆ। ਉਹਨਾਂ ਨੂੰ ਇਹ ਨਹੀਂ ਸਮਝ ਆਉਂਦੀ ਵੀ ਤੁਸੀਂ ਮਾਰੋਗੇ ਤਾਂ ਫਿਰ ਉਸ ਤੋਂ ਬਾਅਦ ਤੁਸੀਂ ਕਿੱਥੇ ਜਾਓਗੇ। ਆਪਣਾ ਵੀ ਸੋਚ ਲਓ, ਜਿਸ ਤਰ੍ਹਾਂ ਵਾਜਪਾਈ ਸਾਹਿਬ ਨੇ ਪਿੱਛੇ ਜਿਹੇ ਜਦੋਂ ਪਾਕਿਸਤਾਨ ਦੇ ਨਾਲ ਮਸਲਾ ਖੜ੍ਹਾ ਹੋਇਆ ਸੀਗਾ, ਉਸ ਟਾਈਮ ਅਮਰੀਕਾ ਨੇ ਕਿਹਾ ਸੀਗਾ ਵੀ ਪਾਕਿਸਤਾਨ ਵੀ ਨਿਊਕਲੀਅਰ ਮਿਜ਼ਾਈਲ ਲਾ ਕੇ ਬੈਠਾ ਆ ਔਰ ਦਿੱਕਤ ਹੋ ਜੂਗੀ। ਔਰ ਸਿੱਧਾ ਹੀ ਵਾਜਪਾਈ ਸਾਹਿਬ ਨੇ, ਇਸ ਗੱਲੋਂ ਮੈਂ ਵਾਜਪਾਈ ਸਾਹਿਬ ਨੂੰ ਬੜਾ ਪਸੰਦ ਕਰਦਾ ਬਈ ਕਈ ਜਿਹੜੇ ਬੀਜੇਪੀ ਦੇ ਵਿੱਚ ਇਹੋ ਜਿਹੇ ਬੰਦੇ ਹੈਗੇ ਆ, ਚਲੋ ਮਤਭੇਦ ਆਪਣੇ ਹੁੰਦੇ ਆ, ਕਿਸੇ ਦੀ ਵੋਟ ਕਿੱਧਰ ਜਾਣੀ ਉਹ ਵੱਖਰੀ ਗੱਲ ਹੈ, ਬਹੁਤ ਸਾਰੇ ਇਹੋ ਜਿਹੇ ਚੰਗੇ ਕੰਮ ਕਰਕੇ ਗਏ ਆ। ਔਰ ਵਾਜਪਾਈ ਸਾਹਿਬ ਨੇ ਉਸੇ ਟਾਈਮ ਅਮਰੀਕਾ ਨੂੰ ਕਿਹਾ ਸੀ, ਉਹਨਾਂ ਨੂੰ ਕਹੋ ਤੁਸੀਂ ਨਿਊਕਲੀਅਰ ਚਲਾਓ, ਪਰ ਮੈਂ ਆਪਣੇ ਅੱਧੇ ਮੁਲਕ ਦੀ ਕੁਰਬਾਨੀ ਦੇਣ ਨੂੰ ਤਿਆਰ ਹਾਂ, ਪਰ ਉਸ ਤੋਂ ਬਾਅਦ ਨਕਸ਼ੇ ਦੇ ਉੱਤੇ ਪਾਕਿਸਤਾਨ ਜਿਹੜਾ ਦਿਖਾਈ ਨਹੀਂ ਦਊਗਾ ਔਰ ਖਤਮ ਕਰ ਦਿੱਤਾ ਜਾਊਗਾ ਔਰ ਪਾਕਿਸਤਾਨ ਲੱਭਣਾ ਹੀ ਨਹੀਂ ਕੋਈ ਮੁਲਕ ਹੁੰਦਾ ਸੀਗਾ। ਇਹ ਸੱਚਾਈ ਹੈ ਵੀ ਨਿਊਕਲੀਅਰ ਬੰਬ ਜਿਹੜੇ ਹੁੰਦੇ ਆ ਚਲਾਉਣ ਲਈ ਨਹੀਂ ਹੈਗੇ, ਇਹ ਇੱਕ ਆਪਣੇ ਮੁਲਕ ਵਾਸਤੇ ਹੁੰਦੇ ਨੇ ਕਿ ਸਾਡੇ ਮੁਲਕ ਦਾ ਜਿਹੜੀ ਸੇਫਟੀ ਹੋਵੇ, ਇਸੇ ਕਰਕੇ ਹੁੰਦੇ ਨੇ, ਚਲਾਉਣ ਵਾਲੇ ਨਹੀਂ ਹੁੰਦੇ। ਜਦੋਂ ਚੱਲ ਜਾਣ ਤਾਂ ਫਿਰ ਦੁਨੀਆ ਬਹੁਤ ਦੂਜੇ ਪਾਸੇ ਚਲੇ ਜਾਂਦੀ ਆ। ਇਸ ਟਾਈਮ ਜੇ ਗੱਲ ਕੀਤੀ ਜਾਵੇ ਤਾਂ ਦੁਨੀਆ ਦੇ ਵਿੱਚ ਹਾਲਾਤ ਜਿਹੜੇ ਆ ਬਹੁਤ ਖਰਾਬ ਹੈ। ਜੇ ਪੂਰੇ ਵਰਲਡ ਦੇ ਹਾਲਾਤ ਜਿਹੜੇ ਆਪਾਂ ਸੋਚਿਆ ਜਾਵੇ ਤਾਂ ਬਹੁਤ ਖਰਾਬ ਆ। ਬਹੁਤ ਮਸਲੇ ਆ ਜਿਹੜੇ ਹੋਏ ਹੋਏ ਆ ਹਰ ਜਗ੍ਹਾ ਦੇ ਉੱਤੇ, ਹਰ ਪਾਸੇ ਜੰਗ ਲੱਗਣ ਦੇ ਆਸਾਰ ਲੱਗੇ ਹੋਏ ਆ ਵੀ ਵਰਲਡ ਵਾਰ ਨਾ ਲੱਗ ਜਾਏ ਔਰ ਕੋਈ ਹੋਰ ਮਸਲਾ ਖੜ੍ਹਾ ਨਾ ਹੋ ਜਾਏ। ਤੇ ਇਸ ਕਰਕੇ ਇੰਡੀਆ ਦਾ ਵੀ ਇਸ ਟਾਈਮ ਜਿਹੜਾ ਪੰਗਾ ਵਾ ਉਹ ਪਾਕਿਸਤਾਨ ਦੇ ਨਾਲ ਹੈ। ਜੇ ਕਿ ਗੱਲ ਵੱਧਦੀ ਹੈ, ਇਹ ਤਾਂ ਪੱਕਾ ਪਤਾ ਕਿ ਪੂਰੀ ਜੰਗ ਤਾਂ ਨਹੀਂ ਲੱਗਦੀ, ਜੇ ਕਿਤੇ ਮਸਲਾ ਬਣ ਗਿਆ, ਕੋਈ ਮਿਸਅੰਡਰਸਟੈਂਡਿੰਗ ਹੋਰ ਹੋ ਗਈ, ਤੇ ਕਸ਼ਮੀਰ ਵਾਲੀ ਸਾਈਡ ਵਾਲਾ ਜਿਹੜਾ ਬਾਰਡਰ ਆ ਉਹ ਜ਼ਰੂਰ ਪਾਕਿਸਤਾਨ ਆਪਣਾ ਦੂਜਾ ਜਿਹੜਾ ਕਸ਼ਮੀਰ ਆ ਗਵਾ ਕੇ ਬੈਠ ਜਾਊਗਾ। ਪਰ ਜਿਹੜੇ ਬੰਦੇ ਜਿਹੜੇ ਅਣਜਾਣਪੁਣੇ ਦੇ ਵਿੱਚ ਜੰਗ ਦੇ ਨਾਅਰੇ ਲਾਉਂਦੇ ਨੇ, ਮੈਂ ਉਹਨਾਂ ਨੂੰ ਇਹੀ ਗੱਲ ਕਹਿਣਾ ਚਾਹੁੰਦਾ ਵੀ ਜੰਗ ਦੇ ਜਿਹੜੇ ਮਤਲਬ ਹੈ ਉਹ ਤੁਸੀਂ ਦੇਖ ਲਓ ਦੁਨੀਆ 'ਚ ਕੀ ਕੁਛ ਹੋ ਰਿਹਾ, ਗਾਜ਼ਾ 'ਚ ਕੀ ਕੁਛ ਹੋਇਆ, ਤੇ ਸੇਮ ਕਹਾਣੀ ਇੱਥੇ ਵੀ ਉਹੀ ਹੋਣ ਲੱਗੀ ਆ ਵੀ ਜਿਹੜਾ ਯੂਕਰੇਨ ਦੇ ਵਿੱਚ 3 ਸਾਲ ਹੋ ਗਏ, ਕਿੰਨੇ ਲੋਕ ਮਰ ਗਏ। ਅੱਜ ਸਾਡੇ ਜਿਹੜੇ ਮਾਰੇ ਗਏ, ਸਾਡੇ ਜਿਹੜੇ ਟੂਰਿਸਟ ਸੀਗੇ, ਉਹ ਥੋੜ੍ਹੇ ਆ। ਉਸ ਤੋਂ ਬਾਅਦ ਜ਼ਿਆਦਾ ਦਿੱਕਤ ਸ਼ੁਰੂ ਹੋ ਜੂਗੀ। ਹੁਣ ਤਾਂ ਥੋੜ੍ਹੇ ਲੋਕ ਮਰੇ ਆ, ਜੇ ਜੰਗ ਲੱਗਦੀ ਤਾਂ ਫਿਰ ਕਿੰਨੇ ਬੇਕਸੂਰ ਮਾਰੇ ਜਾਣਗੇ, ਉਹ ਵੀ ਤੁਸੀਂ ਸੋਚੋ। ਪਰ ਪਾਕਿਸਤਾਨ ਦੇ ਉੱਤੇ ਜਿਹੜਾ ਆ ਆਪਾਂ ਨੂੰ ਇਸੇ ਤਰ੍ਹਾਂ ਪ੍ਰੈਸ਼ਰ ਬਣਾਉਣ ਦਾ ਜਿਹੜਾ ਸਿਸਟਮ ਅਸੀਂ ਬਣਾਇਆ, ਉਹ ਚੰਗਾ ਆ, ਵਧੀਆ ਆ, ਇਸੇ ਤਰ੍ਹਾਂ ਹੀ ਕਰਨਾ ਚਾਹੀਦਾ ਹੈ। ਬਹੁਤ ਬਹੁਤ ਧੰਨਵਾਦ ਤੁਹਾਡਾ ਵੀਡੀਓ ਦੇਖਣ ਦਾ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।